ਵੀਡੀਓ ਪਾਉਣਾ ਹੁੰਦਾ ਨਾ Star 10-15 ਸਰੋਂ ਦੀ।
ਹਾਂ ਬਾਈ, ਸਟਾਰ ਐਗਰੀ ਸੀਡ ਦੀ ਸਟਾਰ 10-15 ਸਰੋਂ ਆਉਂਦੀ ਹੈਗੀ।
ਹਾਂ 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 ਹਾਂ, ਉਹ ਬਾਈ ਆਪਾਂ ਨੇ ਤੇਰੀ ਵੀਡੀਓ ਦੇਖ ਕੇ ਕਿੱਲਾ ਕੁ ਬੀਜਿਆ ਸੀਗਾ।
ਹਾਂ ਹਾਂ ਹਾਂ। ਅੱਛਾ ਬਾਈ, ਉਹਦਾ ਆਪਾਂ ਨੂੰ 2-3 ਸਾਲ ਹੋ ਗਏ ਬਾਈ ਵੀਡੀਓ ਪਾਉਂਦਿਆਂ ਨੂੰ।
ਹਾਂ ਹਾਂ ਹਾਂ, ਉਦੋਂ ਬੀਜਿਆ ਸੀ ਆਪਾਂ ਨੇ ਬਾਈ ਕਿੱਲਾ ਕੁ।
ਠੀਕ ਹੈ।
ਉਦੋਂ ਬਾਅਦ ਹੁਣ ਅਸੀਂ ਪਿਛਲੀ ਵਾਰ 2 ਕਿੱਲੇ ਬੀਜੇ ਨੇ ਹਨਾ।
ਅੱਛਾ,
ਪੂਰਾ ਵਧੀਆ ਬਈ ਉਹਦਾ ਉਹ ਝਾੜ ਰਹਿੰਦਾ ਗਾ।
ਵਧੀਆ ਰਿਹਾ। ਕਿੰਨਾ ਝਾੜ ਕਿੰਨਾ ਨਿਕਲ ਜਾਂਦਾ ਬਾਈ?
ਹਾਂ ਹਾਂ, 12-13 ਕੁਇੰਟਲ ਲਿਖੜੇ ਹੁੰਦੀ ਆ ਬਾਈ। ਹਾਂ, 12-13।
12-13 ਕੁਇੰਟਲ। ਬਾਈ ਜਿਵੇਂ ਕੋਈ ਬਿਮਾਰੀ ਬਮੂਰੀ ਦਾ ਰਿਹਾ ਕਿ ਕਿਵੇਂ?
ਨਾ ਨਾ ਬਾਈ, ਕੋਈ ਬਿਮਾਰੀ ਨਹੀਂ ਪੈਂਦੀ, ਬਸ ਨਾਰਮਲ ਜੀ ਸਪਰੇਅ ਜਿਹੜੀ ਕਣਕ ਵੇਲੇ ਵੱਜ ਜਾਂਦੀ ਉਹੀ ਕਰ ਦਿੰਦੇ ਆ ਹਨਾ।
ਅੱਛਾ, ਉਹੀ ਜਿਵੇਂ ਆਮ ਆਪਾਂ ਕਰ ਦਿੰਦੇ ਆਂਗੇ, ਜਿਵੇਂ ਪੀਲਾ ਪੂਲਾ ਰੋਗ ਤੈਨੂੰ ਪੈਂਦੀ ਨਹੀਂ ਬਾਈ।
ਹਾਂ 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 ਬਾਈ। ਨਾ ਨਾ, ਪੈਂਦਾ ਨਹੀਂ, ਪੈਂਦਾ ਨਹੀਂ ਬਾਈ।
ਹਾਂ, ਹੋਰ ਬਾਈ ਫਿਰ ਐਤਕੀ ਆਂਢੀ ਗੁਆਂਢੀ ਵੀ ਦੇਖ ਕੇ ਖੁਸ਼ ਹੁੰਦੇ ਸੀ?
ਹਾਂ ਹਾਂ ਬਾਈ, ਆਲੇ ਦੁਆਲੇ ਵਾਲੇ ਮੁੰਡੇ ਨੇ ਵੀ ਕਿਹਾ ਵੀ ਸਾਨੂੰ ਵੀ ਲਿਆ ਕੇ ਦੇ ਵੀ ਇਹ।
ਠੀਕ ਹੈ, ਬਿਲਕੁਲ।
ਹਾਂ
ਐਤਕੀ ਵੀ ਬਾਈ ਤੁਹਾਨੂੰ ਬੀਜ ਜ਼ਰੂਰ ਆਪਾਂ ਮੁਹੱਈਆ ਹੋਊਗਾ, ਜਿਹੜਾ ਵੀ ਤੁਹਾਡੇ ਮੰਨ ਲਓ ਤੁਹਾਡੇ ਲਵੇ ਸੁਨਾਮ ਪੈ ਜਾਂਦਾ ਹਨਾ।
ਹਾਂ, ਸੁਣਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਬਾਈ?
ਹੋਰ ਬਾਈ ਠੀਕ ਹੋ ਜੀ?
ਠੀਕ ਠਾਕ, ਵਧੀਆ ਬਾਈ।
ਪਹਿਲਾਂ ਤਾਂ ਬਾਈ ਤੁਹਾਡਾ ਮੋਸਟ welcome ਵੀ ਤੁਸੀਂ ਸਾਡੇ ਫਾਰਮ ਤੇ ਆਏ ਹੋਗੇ। ਹੋਰ ਘਰ ਪਰਿਵਾਰ ਸਭ ਚੜ੍ਹਦੀ ਕਲਾ ਬਾਈ?
ਹਾਂ ਹਾਂ, ਸਾਰੇ ਬਾਈ ਵਧੀਆ, ਤੂੰ ਦੱਸ।
ਚਲੋ ਵਧੀਆ।
ਹਾਂ
ਕਿਵੇਂ ਆਉਣਾ ਹੋਇਆ ਬਾਈ?
ਬਾਈ, ਅਸੀਂ ਤਾਂ ਤੇਰੇ ਕੋਲੇ ਸਪੈਸ਼ਲ ਧੰਨਵਾਦ ਕਰਨ ਆਇਆ ਤੇਰਾ।
ਕਿਵੇਂ ਬਾਈ ਜੀ, ਮਿਹਰਬਾਨੀ, ਹੁਕਮ ਕਰੋ।
ਤੂੰ ਯਾਰ ਵੀਡੀਓ ਪਾਉਣਾ ਹੁੰਦਾ ਨਾ Star 10-15 ਸਰੋਂ ਦੀ।
ਹਾਂ ਬਾਈ, ਸਟਾਰ ਐਗਰੀ ਸੀਡ ਦੀ Star 10-15 ਸਰੋਂ ਆਉਂਦੀ ਹੈਗੀ।
ਹਾਂ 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 ਹਾਂ, ਉਹ ਬਾਈ ਆਪਾਂ ਨੇ ਤੇਰੀ ਵੀਡੀਓ ਦੇਖ ਕੇ ਕਿੱਲਾ ਕੁ ਬੀਜਿਆ ਸੀਗਾ।
ਹਾਂ ਹਾਂ ਹਾਂ। ਅੱਛਾ ਬਾਈ, ਉਹਦਾ ਆਪਾਂ ਨੂੰ 2-3 ਸਾਲ ਹੋ ਗਏ ਬਾਈ ਵੀਡੀਓ ਪਾਉਂਦਿਆਂ ਨੂੰ।
ਹਾਂ ਹਾਂ ਹਾਂ, ਉਦੋਂ ਬੀਜਿਆ ਸੀ ਆਪਾਂ ਨੇ ਬਾਈ ਕਿੱਲਾ ਕੁ।
ਠੀਕ ਹੈ।
ਉਦੋਂ ਬਾਅਦ ਹੁਣ ਅਸੀਂ ਪਿਛਲੀ ਵਾਰ 2 ਕਿੱਲੇ ਬੀਜੇ ਨੇ ਹਨਾ।
ਅੱਛਾ,
ਪੂਰਾ ਵਧੀਆ ਬਈ ਉਹਦਾ ਉਹ ਝਾੜ ਰਹਿੰਦਾ ਗਾ।
ਵਧੀਆ ਰਿਹਾ। ਕਿੰਨਾ ਝਾੜ ਕਿੰਨਾ ਨਿਕਲ ਜਾਂਦਾ ਬਾਈ?
ਹਾਂ ਹਾਂ, 12-13 ਕੁਇੰਟਲ ਲਿਖੜੇ ਹੁੰਦੀ ਆ ਬਾਈ। ਹਾਂ, 12-13 ਕੁਇੰਟਲ।
12-13 ਕੁਇੰਟਲ। ਦੇਖ ਲਓ ਕਿਸਾਨ ਭਰਾਵੋ, ਬਾਈ ਆਇਆ ਮੇਰੇ ਕੋਲੇ ਸਪੈਸ਼ਲ, ਇਸੇ ਗੱਲ ਦਾ ਮਾਰਾ ਧੰਨਵਾਦ ਕਰਨ ਆਇਆ ਬਾਈ ਹੈ।
ਹਾਂ ਹਾਂ ਬਾਈ, ਸਪੈਸ਼ਲ ਆਇਆ। ਹਾਂ,
ਵਾਹ ਬਾਈ ਵਾਹ ਜੀ ਵਾਹ। ਤੇ ਤੇਲ ਕਢਾਇਆ ਹੋਊ ਬਾਈ ਘਾਣੀ ਚੋਂ, ਤੇਲ ਕਿੰਨਾ ਕੁ ਨਿਕਲ ਆਉਂਦਾ?
ਘਾਣੀ ਚੋਂ ਤੇਲ ਬਾਈ 40% 40-42%।
40% ਨਿਕਲ ਆਉਂਦਾ।
ਹਾਂ
ਠੀਕ ਹੈ। ਤੇਲ ਪੂਰਾ ਵਧੀਆ ਹੁੰਦਾ, ਕੋਈ ਦਿੱਕਤ ਤਾਂ ਨਹੀਂ ਹੈਗੀ?
ਹਾਂ, ਤੇਲ ਨਾ ਨਾ, ਕੋਈ ਦਿੱਕਤ ਨਹੀਂ ਬਾਈ।
ਠੀਕ ਹੈ।
ਹਾਂ,
ਐਤਕੀ ਫਿਰ ਬਾਈ ਕਿੰਨੇ ਏਕੜ ਲਾਉਣ ਦੀ ਸਲਾਹ ਕੀ?
ਐਤਕੀ ਬਾਈ 5 ਏਕੜ ਵਾਂਗੂ, 5-6 ਏਕੜ ਲਾਉਣ ਦੀ ਸਲਾਹ।
ਠੀਕ ਹੈ, ਨਹੀਂ ਵਧੀਆ ਬਾਈ।
ਹਾਂ,
ਉਦੋਂ ਪਹਿਲਾਂ ਕੋਈ ਹੋਰ ਵੈਰਾਈਟੀ ਲਾਉਂਦੇ ਹੁੰਦੇ ਸੀ ਬਾਈ?
ਉਦੋਂ ਬਾਅਦ ਬਾਈ ਯਾਰ ਲਾਣੇਦਾਰ ਹੁਣੀ ਕਰਦੇ ਹੁੰਦੇ ਤੇ ਖੇਤੀ, ਇਸ ਤਾਂ ਨਵੇਂ ਬੜਿਆ ਹਨਾ ਹੁਣ ਚ।
ਹਾਂ, ਵੀ ਉਹੀ ਪੁਰਾਣੇ ਬੀਜ ਚੱਲੀ ਜਾਂਦੇ ਸੀਗੇ।
ਹਾਂ ਹਾਂ, ਪੁਰਾਣੇ ਵੀ ਗੱਲ।
ਦੋਸਤੋ ਸਟਾਰ ਐਗਰੀ ਸੀਡ ਦੀ ਬਾਈ ਜਿਹੜੀ ਸਰੋਂ ਆ ਨਾ Star 10-15 ਬਹੁਤ ਵਧੀਆ ਹੈਗੀ। ਦੇਖ ਲਓ ਬਾਈ ਵੀ ਆਇਆ ਹੈਗਾ ਆਪਣੇ ਕੋਲ। ਕਿਹੜਾ ਪਿੰਡ ਆ ਬਾਈ ਆਪਣਾ?
ਆਪਣਾ ਪਿੰਡ ਦੌਲੇ ਵਾਲਾ ਬਾਈ।
ਦੌਲੇ ਵਾਲੇ। ਕਿੱਥੇ ਜੇ ਪੈ ਗਿਆ ਬਾਈ?
ਹਾਂ, ਇਹ ਬਾਈ ਜਖੇਪਲ ਤੇ ਉਗਰਾਹਾਂ ਕੋਲ ਆ।
ਜਖੇਪਲ ਉਗਰਾਹਾਂ ਕੋਲੇ।
ਹਾਂ ਹਾਂ,
ਠੀਕ ਆ, ਉਗਰਾਹਾਂ ਜਥੇਬੰਦੀ ਬਹੁਤ ਮਸ਼ਹੂਰ ਆ, ਪੂਰੇ ਇੰਡੀਆ ਲੈਵਲ ਤੇ ਚਰਚੇ ਨੇਗੇ ਉਹਦੇ। ਤੇ ਬਾਈ ਜਿਵੇਂ ਕੋਈ ਬਿਮਾਰੀ ਬਮੂਰੀ ਦਾ ਰਿਹਾ ਕਿ ਕਿਵੇਂ?
ਨਾ ਨਾ ਬਾਈ, ਕੋਈ ਬਿਮਾਰੀ ਨਹੀਂ ਪੈਂਦੀ, ਬਸ ਨਾਰਮਲ ਜੀ ਸਪਰੇਅ ਜਿਹੜੀ ਕਣਕ ਵੇਲੇ ਵੱਜ ਜਾਂਦੀ ਉਹੀ ਕਰ ਦਿੰਦੇ ਆ ਹਨਾ।
ਅੱਛਾ, ਉਹੀ ਜਿਵੇਂ ਆਮ ਆਪਾਂ ਕਰ ਦਿੰਦੇ ਆਂਗੇ, ਜਿਵੇਂ ਪੀਲਾ ਪੂਲਾ ਰੋਗ ਤੈਨੂੰ ਪੈਂਦੀ ਨਹੀਂ ਬਾਈ।
ਹਾਂ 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 ਬਾਈ। ਨਾ ਨਾ, ਪੈਂਦਾ ਨਹੀਂ, ਪੈਂਦਾ ਨਹੀਂ ਬਾਈ।
ਹਾਂ, ਤੇ ਇੱਕ ਗੱਲ ਨੋਟ ਕੀਤੀ ਆ ਬਾਈ, ਜਿਹੜੀਆਂ ਇਹਦੀਆਂ ਫਲੀਆਂ ਲੱਗਦੀਆਂ ਨੇ ਵੀ ਕਿਵੇਂ ਗੁੱਸਿਆਂ 'ਚ ਲੱਗਦੀਆਂ ਨੇ ਹਨਾ?
ਹਾਂ, ਗੁੱਸਿਆਂ 'ਚ ਲੱਗਦੀਆਂ ਨੇ ਬਾਈ।
ਬਿਲਕੁਲ ਬਾਈ। ਤੇ ਇੱਕ ਇਹਦਾ ਸਭ ਤੋਂ ਵਧੀਆ ਰਿਜ਼ਲਟ ਬਾਈ ਮੈਂ ਤੁਹਾਨੂੰ ਦੱਸਦਾ, ਝਾੜ ਵੱਧ ਨਿਕਲਣ ਦਾ ਕਾਰਨ ਕੀ ਹੁੰਦਾ। ਜਿਹੜਾ ਇਹਦਾ ਮੰਨ ਲਓ ਇੱਕ ਬੀਜ ਆਪਾਂ ਬੀਜਤਾ ਹਨਾ, ਉਹ ਤੇ ਨਹੀਂ ਤਾਂ ਇੱਕ ਸਿੱਧੀ ਟਾਹਣੀ ਜਾਂਦੀ ਆ।
ਹਾਂ ਬਾਈ। ਹਾਂ ਹਾਂ ਹਾਂ, ਗੁੱਸਿਆਂ 'ਚ, ਹਾਂ, ਟਿਲਰਿੰਗ ਜ਼ਿਆਦਾ ਹੁੰਦੀ ਆ।
ਇਹ ਤੇ ਬਾਈ ਉਹ ਗੁੱਸਿਆਂ 'ਚ ਮੰਨ ਲਓ ਟਿਲਰਿੰਗ ਵਾਲੀ ਜ਼ਿਆਦਾ ਹੁੰਦੀ ਆ ਬਾਈ। ਬਿਲਕੁਲ ਬਾਈ। ਤੇ ਹੋਰ ਬਾਈ ਫਿਰ ਐਤਕੀ ਆਂਢੀ ਗੁਆਂਢੀ ਵੀ ਦੇਖ ਕੇ ਖੁਸ਼ ਹੁੰਦੇ ਸੀ?
ਹਾਂ ਹਾਂ ਬਾਈ, ਆਲੇ ਦੁਆਲੇ ਵਾਲੇ ਮੁੰਡੇ ਨੇ ਵੀ ਕਿਹਾ ਵੀ ਸਾਨੂੰ ਵੀ ਲਿਆ ਕੇ ਦੇ ਵੀ ਇਹ।
ਠੀਕ ਹੈ, ਬਿਲਕੁਲ।
ਹਾਂ
ਐਤਕੀ ਵੀ ਬਾਈ ਤੁਹਾਨੂੰ ਬੀਜ ਜ਼ਰੂਰ ਆਪਾਂ ਮੁਹੱਈਆ ਹੋਊਗਾ, ਜਿਹੜਾ ਵੀ ਤੁਹਾਡੇ ਮੰਨ ਲਓ ਤੁਹਾਡੇ ਲਵੇ ਸੁਨਾਮ ਪੈ ਜਾਂਦਾ ਹਨਾ।
ਹਾਂ, ਸੁਣਾਵਾਂ ਬਾਈ।
ਸੁਨਾਮ ਵੀ ਜਿਹੜਾ ਕੰਪਨੀ ਦਾ ਡਿਸਟ੍ਰੀਬਿਊਟਰ ਉਹਨਾਂ ਤੋਂ ਮਿਲੂਗਾ। ਤੇ ਖਾਸ ਤੌਰ ਤੇ ਬਾਈ ਦੇਖੋ ਅਸਲੀ ਕਿਸਾਨ ਦੀ ਪਹਿਚਾਣ, ਮੈਨੂੰ ਬਾਈ ਤੁਹਾਡੀ ਡਰੈਸ ਕੋਡ ਵਾਲੀ ਵਧੀਆ ਲੱਗੀ ਯਾਰ।
ਬਹੁਤ ਸੋਹਣਾ ਲੱਗਿਆ ਸਿਸਟਮ ਤੇ ਬੜਾ ਵਧੀਆ ਵੀ। ਖਾਸ ਤੌਰ ਤੇ ਭਰਾਵੋ ਇੱਕ ਕਿਸਾਨ ਭਰਾ ਆਪਣੇ ਕੋਲੇ ਆਇਆਗਾ। ਤੇ ਬਾਈ ਹੋਰ ਵੀ ਕਿਸਾਨ ਵੀਰਾਂ ਨੂੰ ਮੈਸੇਜ ਦੇ ਦਿਓ ਆਪਦੇ ਵੱਲੋਂ ਬਾਈ ਵੀ।
ਹਾਂ ਹਾਂ ਬਈ, ਆਪਾਂ ਕਹਿੰਦੇ ਹਨਾ ਜਿਹੜੇ ਸਰੋਂ ਬੀਜਦੇ ਨੇ ਵੀ Star 10-15 ਸਰੋਂ ਬੀਜੋ, ਵੀ ਇਹਦਾ ਜਿਹੜਾ ਝਾੜ ਆ ਉਹ ਬਹੁਤ ਵਧੀਆ ਤੇ ਜਿਹੜੀ ਰੋਗ ਆ ਇਹਨੂੰ ਬਹੁਤ ਘੱਟ ਆਉਂਦਾ ਗਾ।
ਬਿਲਕੁਲ ਬਾਈ। ਸੋ ਇਸੇ ਤਰ੍ਹਾਂ ਭਰਾਵੋ ਆਸ ਕਰਦੇ ਹਾਂ ਵੀ ਸਾਰੇ ਕਿਸਾਨ ਵੀਰਾਂ ਨੂੰ ਵੀਡੀਓ ਪਸੰਦ ਆਈ ਹੋਊਗੀ। ਆਪਣੇ ਕਿਸਾਨ ਵੀਰ ਬਾਈ ਆਏ ਨੇਗੇ ਦੌਲੇ ਵਾਲਾ ਪਿੰਡ ਤੋਂ, ਬਹੁਤ ਵਧੀਆ ਲੱਗਿਆ ਬਾਈ ਤੁਹਾਨੂੰ ਮਿਲ ਕੇ, ਤੇ ਨਾਲ ਹੀ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਆ ਬਈ,
ਇਸ ਤਰ੍ਹਾਂ ਦੇਖੋ ਦੋਸਤੋ ਵੀ ਇੱਕ ਕਿਸਾਨ ਵੀਰ ਜਦੋਂ ਬਾਈ ਆਪਦੇ ਕੋਲੇ ਧੰਨਵਾਦ ਕਰਨ ਪਹੁੰਚਿਆ ਨਾ, ਤਾਂ ਬਾਹਲੀ ਦਿਲ ਨੂੰ ਖੁਸ਼ੀ ਹੁੰਦੀ ਆ ਬਾਈ। ਠੀਕ ਆ ਬਾਈ, ਧੰਨਵਾਦ, ਮਿਹਰਬਾਨੀ ਬਾਈ ਜੀ।
ਠੀਕ ਆ ਬਈ, ਧੰਨਵਾਦ ਬਈ।